ਖੂਹਾਂ ਦਾ ਪਾਣੀ ਪੀਨੀ ਆਂ ਨਿਤਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ। ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ। ਨੀ ਗੁਲਾਬੀ ਅੱਖੀਆਂ, ਨੀ ਸ਼ਰਾਬੀ ਅੱਖੀਆਂ, ਨੀ ਗਰਗਾਬੀ ਵਰਗੀ ਭਾਬੀ ਨੂੰ ਮੈਂ ਚੱਲਾਂ ਪੱਖੀਆਂ। ਨੀ ਗਰਗਾਬੀ ਵਰਗੀ ਭਾਬੀ ਨੂੰ ਮੈਂ ਚੱਲਾਂ ਪੱਖੀਆਂ।
ਸੋਹਣੀ ਜਾਂ ਕੁੰਡ ਕੱਢਦੀ ਕਾਣੀ, ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਕੁੰਡ ਚੋਂ ਅੱਖ ਪਛਾਣੀ, ਖੁੱਲ ਕੇ ਨੱਚ ਲੈਣੀ, ਬਣ ਜਾ ਗਿੱਧੇ ਦੀ ਰਾਣੀ, ਖੁੱਲ ਕੇ ਨੱਚ ਲੈਣੀ, ਬਣ ਜਾ ਗਿੱਧੇ ਦੀ ਰਾਣੀ, ਖੁੱਲ ਕੇ ਨੱਚ ਲੈਣੀ, ਬਣ ਜਾ ਗਿੱਧੇ ਦੀ ਰਾਣੀ, ਖੁੱਲ ਕੇ ਨੱਚ ਲੈਣੀ, ਬਣ ਗਿੱਧੇ
ਵੱਡੀ ਭਰਜਾਈ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਵੱਡੀ ਭਰਜਾਈ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ
ਸੁਰਮਾ ਪਾਵਾਂ ਭਾਬਣ ਸਲਾਈਆਂ ਕੰਨ ਨੂੰ ਟੇਕਦੀਆਂ,
ਨੰਦਾਂ ਨੂੰ ਭਰਜਾਈਆਂ ਜਨੋਂ ਉਡੀਕਦੀਆਂ, ਨੰਦਾਂ ਨੂੰ।
ਮੇਰਾ ਨਾਮ ਲਵਦੀਪ ਕੌਰ ਹੈ।
ਜੀ, ਕੀ ਕਹਿਣਾ ਚਾਹੋਗੇ? ਆ ਤੀਆਂ ਲੱਗੀਆਂ ਪਿੰਡ, ਸਾਵਣ ਦੇ ਮਹੀਨੇ ਦੇ ਵਿੱਚ ਬੜਾ ਖੂਬਸੂਰਤ ਮਾਹੌਲ ਹੁੰਦਾ ਹੈ, ਤੇ ਮਾਹੌਲ ਦੇ ਵਿੱਚ ਕੀ ਕਹੋਗੇ?
ਹਾਂਜੀ, ਬਸ ਬਹੁਤ ਇੰਜੋਏ ਕਰ ਰਹੇ ਹਾਂ, ਬਹੁਤ ਖੁਸ਼ੀ ਹੋ ਰਹੀ ਹੈ। ਲੇਡੀਜ਼ ਤਾਂ ਘਰੇ ਕੰਮਾਂ ਕਾਰਾਂ 'ਚ ਹੀ ਬਿਜ਼ੀ ਰਹਿੰਦੀਆਂ ਤੇ ਇਹੋ ਜਿਹੇ ਤਿਉਹਾਰ ਪਿੰਡਾਂ ਦੇ ਵਿੱਚ ਮਨਾਏ ਜਾਣੇ ਚਾਹੀਦੇ ਆ, ਸਾਰੇ ਇਕੱਠੇ ਹੋ ਜਾਂਦੇ ਆ।
ਹੂੰ ਹੂੰ ਇਹ ਪੁਰਾਣਾ ਸੱਭਿਆਚਾਰ ਹਰ ਭੁੱਲਦੇ ਜਾਂਦੇ ਹਾਂ ਆਪਾਂ, ਬਚਪਨ ਦੀਆਂ ਯਾਦਾਂ।
ਹਾਂਜੀ
ਕਹਿੰਦੇ ਵੈਸੇ ਤੀਆਂ ਤਾਂ ਕਹਿੰਦੇ ਸਾਵਣ ਦੇ ਵਿੱਚ ਪੇਕੇ ਜਾ ਕੇ ਹੁੰਦੀਆਂ, ਪਰ ਅੱਜ ਕੱਲ੍ਹ ਰਿਵਾਜ ਉਹੋ ਜਿਹੇ ਹੈ, ਟਾਈਮ ਸਭ ਕੋਲੇ ਉਹੋ ਜਿਹਾ ਹੁੰਦਾ, ਤਾਂ ਕਿੱਦਾਂ ਦੇਖਦੇ ਹੋ ਇਹਨੂੰ ਵੀ ਸੱਭਿਆਚਾਰ ਨੂੰ ਜਿਹੜੇ ਲੋਕ ਭੁੱਲਦੇ ਜਾ ਰਹੇ?
ਹਾਂਜੀ ਹਾਂਜੀ ਹਾਂਜੀ, ਤਾਂ ਹੀ ਤਾਂ ਅੱਜ ਕੱਲ੍ਹ ਇਹੋ ਜਿਹੇ ਤਿਉਹਾਰ ਮਨਾ ਕੇ ਫਿਰ ਨਵੇਂ ਬੱਚੇ ਜਿਹੜੇ ਉਹਨਾਂ ਨੂੰ ਵੀ ਸੱਭਿਆਚਾਰ ਦੇ ਨਾਲ ਜੋੜਿਆ ਜਾ ਰਿਹਾ ਹੈ। ਤੇ ਤੀਆਂ ਹੁੰਦੀਆਂ ਤਾਂ ਪੇਕੇ ਜਾ ਕੇ, ਪਰ ਅੱਜ ਕੱਲ੍ਹ ਸਹੁਰੇ ਵੀ ਪੇਕਿਆਂ ਵਰਗੇ ਹੀ ਹੁੰਦੇ ਆ।
ਹਾਂ, ਤਾਂ ਕੀ ਨਾਮ ਹੈ ਵੀਰੇ ਤੁਹਾਡਾ?
ਸੁਖਪ੍ਰੀਤ ਕੌਰ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ?
ਰੋੜਾਂ ਵਾਲੀ ਜੀ।
ਸਹੁਰਾ ਘਰ ਹੈ?
ਹਾਂਜੀ, ਸਹੁਰਾ ਘਰ ਹੈ ਜੀ।
ਅੱਛਾ, ਕੀ ਲੱਗਦਾ ਹੈ ਸਾਵਣ ਦੇ ਮਹੀਨੇ ਦੇ ਵਿੱਚ ਸੱਭਿਆਚਾਰ?
ਹਾਂਜੀ, ਸਾਡੇ ਪਿੰਡ 'ਚ ਮਤਲਬ ਅੱਜ ਤੀਆਂ ਦਾ ਪ੍ਰੋਗਰਾਮ ਹੈ ਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ ਤੇ ਇਦਾਂ ਦੇ ਤਿਉਹਾਰ ਜ਼ਰੂਰ ਮਨਾਉਣੇ ਚਾਹੀਦੇ ਆ। ਬੱਚਿਆਂ ਨੂੰ ਆਪਾਂ ਨੂੰ ਪੁਰਾਣੇ ਸੱਭਿਆਚਾਰ ਬਾਰੇ ਦੱਸਣਾ ਚਾਹੀਦਾ ਜੀ। ਅਸੀਂ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ, ਸਾਰੇ ਮਤਲਬ ਨਵਾਂ ਪੁਰਾਣਾ ਕਲਚਰ ਮਿਕਸ ਹੋ ਕੇ ਇੰਜੋਏ ਕਰ ਰਹੇ ਜੀ।
ਬਹੁਤ ਵਧੀਆ ਲੱਗਾ। ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਵੀ ਆਏ ਸਾਲ ਤੀਆਂ ਲੱਗਣ, ਧੀਆਂ ਭੈਣਾਂ ਸਾਰਿਆਂ ਨੂੰ ਮਿਲਦੀਆਂ, ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਹੁਣ ਤੁਹਾਡਾ ਸੋਹਰਾ ਪਿੰਡ ਹੈ ਇਹ?
ਪਿੰਡ ਆ ਸਾਡਾ ਆਪਦਾ।
ਆਪਦਾ ਪਿੰਡ ਹੈ, ਪੇਕਾ ਪਿੰਡ ਹੈ। ਅੱਛਾ, ਪੇਕੇ ਪਿੰਡ ਕਹਿੰਦੇ ਜਦੋਂ ਸਾਰੇ ਇਕੱਠੇ ਹੋਏ ਨੇ, ਚੁਗਲੀਆਂ ਚਗਲੀਆਂ ਵੀ ਬੁੜੀਆਂ ਸਾਰੀਆਂ
ਕਰਦੇ ਹਾਂ, ਖੂਬ ਕਰਦੇ ਹਾਂ। ਚੁਗਲੀਆਂ ਬਿਨਾਂ ਜਾ ਕੇ ਨਹੀਂ ਆਉਂਦੀ। ਸਭ ਤੋਂ ਪਹਿਲਾਂ ਚੁਗਲੀਆਂ ਕਰੀਦੀਆਂ।
ਕੋਈ ਪੁਰਾਣੀਆਂ ਗੱਲਾਂ ਯਾਦ ਆਈਆਂ ਹੋਣ ਜਿਹੜੀਆਂ ਅੱਜ ਕੀਤੀਆਂ?
ਹਾਂ, ਬਸ ਪੁਰਾਣੀਆਂ ਤਾਂ ਐਵੇਂ ਇਕੱਠੀਆਂ ਆ ਕੇ ਚਰਖੇ ਕੱਤਦੀਆਂ ਪੁੱਤ, ਪੀਂਘਾਂ ਝੂਟਦੀਆਂ, ਤੀਆਂ ਲਾਉਂਦੀਆਂ। ਉਹਦਾ ਹੁਣ ਸਮਾਂ ਹੈ ਨਹੀਂ, ਪਰ ਪੁਰਾਣਾ ਸੱਭਿਆਚਾਰ ਫੇਰ ਵਾਪਸ ਆਉਂਦਾ, ਬਹੁਤ ਜ਼ਿਆਦਾ ਖੁਸ਼ੀ ਹੈ।
ਅੱਛਾ ਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ ਇਹ ਵਿਰਸਾ। ਆਏ ਸਾਲ ਹੀ ਲੱਗਣੀਆਂ ਚਾਹੀਦੀਆਂ। ਬਹੁਤ ਸੋਹਣੀਆਂ ਤੀਆਂ, ਬਹੁਤ ਸੋਹਣੀਆਂ ਬੋਲੀਆਂ ਪਾਈਆਂ ਆਪਣੇ, ਬਹੁਤ ਸੋਹਣਾ ਕੀਤਾ ਜੀ।
ਜੀ, ਇਹ ਤਿਉਹਾਰ ਹੋਣਾ ਚਾਹੀਦਾ ਜੀ, ਬਹੁਤ ਹੀ ਚਾਅ ਵਾਲਾ, ਮੈਨੂੰ ਬਹੁਤ ਹੀ ਵਧੀਆ ਲੱਗਦਾ। ਮੈਂ ਚਾਹੁੰਦੀ ਹਾਂ ਵੀ ਹਰ ਹਰ ਪਿੰਡ 'ਚ ਸਾਉਣ ਦੇ ਮਹੀਨੇ ਤੀਆਂ ਲੱਗਣੀਆਂ ਜ਼ਰੂਰੀ ਹੈ ਜੀ, ਕਿਉਂਕਿ ਪੁਰਾਣਾ ਵਿਰਸਾ ਆਪਣਾ, ਬੋਲੀਆਂ ਯਾਦ ਕਰਦੇ ਆ, ਸਾਰਿਆਂ ਨੂੰ ਮਿਲਦੇ ਆ, ਵਧੀਆ ਲੱਗਦਾ ਬਹੁਤ ਜੀ ਤੇ ਜ਼ਰੂਰੀ ਵੀ ਹੈ ਜੀ। ਇਹ ਮੇਰਾ ਸਹੁਰਾ ਪਿੰਡ ਹੈ, ਮੇਰੇ ਪੇਕੇ ਢੋਲ ਨਗਰ ਹੈ ਜੀ।
ਸੋਹਰਾ ਪਿੰਡ ਹੈ। ਕਿ ਕੀ ਲੱਗਦਾ ਜਦੋਂ ਪੇਕੇ ਪਿੰਡ ਪੁਰਾਣੇ ਮਿਲ ਜਾਂਦੀਆਂ, ਸਹੇਲੀਆਂ ਮਿਲਦੀਆਂ ਤਾਂ ਉੱਥੇ ਫੀਲਿੰਗ ਕੁਝ ਹੋਰ ਹੁੰਦੀ
ਮੇਰੇ ਘਰੇ ਹੁਣ ਤੀਆਂ ਹੈ ਜੀ, ਪੇਕੇ ਘਰੇ ਆਪਦੀ ਉਹ ਚ ਫੀਲਿੰਗ ਹੈ ਜਿਹੜਾ ਆਪਣਾ ਬਚਪਨ ਹੁੰਦਾ ਜੀ। ਇੱਥੇ ਉਹ ਫੀਲਿੰਗ ਜਿਵੇਂ ਆਪਾਂ ਨੂੰ ਅਮ, ਨਨਾਣਾ ਮਿਲਦੀਆਂ ਤੇ ਦਰਾਣੀਆਂ ਜਠਾਣੀਆਂ ਇਕੱਠੀਆਂ ਹੁੰਦੀਆਂ, ਅਸੀਂ ਆਪਦੀਆਂ ਗੱਲਾਂ ਕਰ ਲਈਦੀਆਂ, ਬਸ ਖੂਬ ਇੰਜੋਏ ਕਰੀਦਾ। ਬਸ ਆਪ ਜ਼ਰੂਰ ਹੁਣ ਬਹੁਤ ਵਧੀਆ, ਬਹੁਤ ਇੰਜੋਏ ਕਰਨਾ ਚਾਹੀਦਾ ਹੈ।
ਕੀ ਨਾਮ ਹੈ ਜੀ?
ਹਾਂਜੀ। ਸੌਣ ਹਾਂਜੀ, ਮਨਦੀਪ ਕੌਰ ਜੀ।
ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਾਨੂੰ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਇਸ ਦਿਨ ਤੇ, ਸਾਉਣ ਦੀਆਂ ਤੀਆਂ ਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈਗੀ। ਅਸੀਂ ਸਾਰੇ ਰਲ ਮਿਲ ਕੇ ਗਿੱਧਾ ਪਾ ਰਹੇ ਹਾਂ, ਇੰਜੋਏ ਕਰ ਰਹੇ ਹਾਂ ਜੀ। ਅਸੀਂ ਇਹੀ ਚਾਹੁੰਦੇ ਹਾਂ ਕਿ ਹਰ ਸਾਲ ਸਰਪੰਚ ਬਹਾਦਰ ਸਿੰਘ ਮਾਨ ਇਹੀ ਤੀਆਂ ਦਾ ਤਿਉਹਾਰ ਵੀ ਅਸੀਂ ਰਲ ਮਿਲ ਕੇ ਮਨਾਈਏ। ਹਾਂਜੀ।
ਬਲਾ ਹਰਵੇ ਮੇਰੇ ਮਾਝੇ ਸਾਕ ਨਾ ਕਰਵੇ, ਮਾਝੇ ਦੇ ਜੱਟ ਬੁਰੀ ਸੁਣੀਂਦੇ, ਉੱਠਣ ਪਾਉਂਦੇ ਖਲਵੇ, ਖਲ ਤਾਂ ਮੈਥੋਂ ਕੁੱਟੀ ਨਾ ਜਾਂਦੀ, ਗੁੱਤੋਂ ਲੈਂਦੇ ਫੜਵੇ, ਮੇਰੇ ਉੱਤੇ ਡੋਰੀਆ ਬੈਲਾਂ ਵਾਲੇ ਕਰਵੇ, ਮੇਰੇ ਉੱਤੇ ਡੋਰੀਆ ਬੈਲਾਂ ਵਾਲੇ ਕਰਵੇ, ਮੇਰੇ ਉੱਤੇ ਡੋਰੀਆ ਬੈਲਾਂ ਵਾਲੇ ਕਰਵੇ, ਮੇਰੇ ਉੱਤੇ ਡੋਰੀਆ।
ਰੂਪ ਪੰਜਾਬਣ ਦਾ, ਚੜ੍ਹਦੇ ਦੀ ਲਾਲੀ, ਰੂਪ ਪੰਜਾਬਣ ਦਾ, ਚੜ੍ਹਦੇ ਦੀ ਲਾਲੀ।
ਰਣਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਰੋੜਾਂ ਵਾਲੀ।
ਅੱਛਾ, ਕੀ ਕਹਿਣਾ ਚਾਹੋਗੇ, ਤੀਆਂ ਦਾ ਮੇਲਾ ਲੱਗਿਆ?
ਤੀਆਂ ਦਾ ਤਿਉਹਾਰ ਤੀਜ ਮਹੀਨੇ ਦੀ ਸ਼ੁਰੂ ਤੋਂ ਹੋ ਕੇ ਕੁੜੀਆਂ ਦਾ ਤਿਉਹਾਰ ਹੈ। ਇਹ ਤਿਉਹਾਰ ਪੰਦਰਾਂ ਦਿਨ ਚੱਲਦਾ ਹੈ। ਇੱਥੇ ਸਾਰੀਆਂ ਕੁੜੀਆਂ ਪੇਕੇ ਘਰੋਂ ਇੱਥੇ ਇਕੱਠੀਆਂ ਹੋ ਕੇ ਆਪਦੇ ਮਤਲਬ ਆਪਦਾ ਗਿੱਧਾ ਵਗੈਰਾ, ਭੰਗੜਾ ਵਗੈਰਾ ਇੱਥੇ ਕਰਦੀਆਂ ਹਨ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਕਿਰਨਵੀਰ ਹੈ।
ਕੀ ਕਹਿਣਾ ਚਾਹੋਗੇ?
ਅਹ ਇਹ ਸਰਪੰਚਾਂ ਵੱਲੋਂ ਸਾਡੇ ਪਹਿਲੀ ਵਾਰ ਤੀਆਂ ਦਾ ਤਿਉਹਾਰ ਲਾਇਆ ਗਿਆ, ਪਰ ਇਹ ਬਹੁਤ ਜ਼ਿਆਦਾ ਵਧੀਆ ਲਾਇਆ ਗਿਆ। ਸਾਡੇ ਇੱਥੇ ਪੂਰੇ ਸਾਰਿਆਂ ਦਾ ਸਹਿਯੋਗ ਨਾਲ ਨਾਲ ਲਾਇਆ ਗਿਆ ਤਿਉਹਾਰ। Thank you.
ਭੈਣੇ, ਕਿੱਥੋਂ ਦੇ ਰਹਿਣ ਵਾਲੇ?
ਮੈਂ ਗੁਰਵਿੰਦਰ ਕੌਰ ਹਾਂ ਜੀ। ਮੇਰਾ ਰੋੜਾਂ ਵਾਲੀ ਪਿੰਡ ਤੋਂ ਮੈਂ ਬਿਲੋਂਗ ਕਰਦੀ ਹਾਂ।
ਹੂੰ, ਪੇਕਿਆ ਪਿੰਡ ਹੈ ਜੀ?
ਹਾਂਜੀ।
ਅੱਛਾ, ਕਿ ਵਿਆਹੇ ਕਿੱਥੇ ਹੋਏ ਹੋ?
ਮੇਰਾ ਪਿੰਡ ਸੰਧਵਾਂ ਜੀ।
ਤਾਂ ਅੱਜ ਇੱਥੇ ਆਪਦੇ ਪੇਕੇ ਪਿੰਡ ਸਾਵਨ ਮਨਾਉਣ ਆਏ ਹੋ, ਕਿੱਦਾਂ ਦਾ ਮਾਹੌਲ ਲੱਗ?
ਹਾਂਜੀ, ਬਹੁਤ ਅੱਛਾ ਲੱਗਿਆ ਜੀ।
ਹੂੰ।
ਮੇਰੇ ਛੋਟੇ ਬ੍ਰਦਰ ਰਾਏ ਬਹਾਦਰ ਸਿੰਘ ਸਰਪੰਚ ਹੈ, ਅੱਜ ਸਾਡੇ ਘਰੇ ਤੀਆਂ ਦਾ ਮੇਲਾ ਹੈ ਤੇ ਮੇਰੇ ਪਿੰਡ ਦੇ ਤੇ ਨਾਲ ਦੇ ਨਗਰ ਦੀਆਂ ਬਹੁਤ ਸਾਰੀਆਂ ਸੰਗਤਾਂ ਆਈਆਂ। ਅਸੀਂ ਪੰਜਾਬੀ ਵਿਰਸੇ ਨਾਲ ਬਹੁਤ ਚੀਜ਼ਾਂ ਨੇ ਜਿਹੜੀਆਂ ਸੰਭਾਲ ਕੇ ਰੱਖੀਆਂ, ਤੁਸੀਂ ਉਧਰ ਦੇਖਿਆ ਹੋਣਾ। ਤੇ ਬਸ ਪੁਰਾਣੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਨਹੀਂ, ਜਿਵੇਂ ਬੱਚੇ ਮੋਬਾਈਲਾਂ 'ਚ, ਫੋਨਾਂ 'ਚ ਲੱਗੇ ਹੋਏ ਹੈ। ਇਸੇ ਉਮੀਦ ਨਾਲ ਕਿ ਅਸੀਂ ਬੱਚਿਆਂ ਨੂੰ ਟੈਕਨੀਕਲ ਚੀਜ਼ਾਂ ਤੋਂ ਦੂਰ ਰੱਖੀਏ, ਬੱਚਿਆਂ ਨੂੰ ਅਸੀਂ ਕਿਤਾਬਾਂ ਪੜ੍ਹਨ ਦੀ ਆਦਤ ਪਾਈਏ। ਸਾਡੀ ਮਦਰ ਵੀ ਇਸੇ ਤਰ੍ਹਾਂ ਸੀ, ਉਹ ਅਨਪੜ੍ਹ ਸੀ ਪਰ ਅਖਬਾਰ ਅਸੀਂ ਉਹਨੂੰ ਪੜ੍ਹ ਕੇ ਸੁਣਾਉਂਦੇ ਸੀ। ਮੰਨ ਲਓ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਦੋਂ ਅਸੀਂ ਇਸ ਭਾਬੀ ਨੂੰ ਲੈ ਕੇ ਆਏ, ਉਹਨਾਂ ਨੂੰ ਇਹ ਫਿਕਰ ਹੁੰਦਾ ਸੀ ਵੀ ਖਬਰਾਂ ਨਹੀਂ ਸੁਣਦੀ ਸੁਖਵਿੰਦਰ। ਫਿਰ ਅਸੀਂ ਉਹਨੂੰ ਕਹਿੰਦੇ ਵੀ ਨਹੀਂ ਮਾਂ, ਉਹ ਸਾਡੇ ਸਾਰਿਆਂ ਤੋਂ ਵੱਧ ਪੜ੍ਹੀ ਲਿਖੀ ਹੈ। ਕਹਿੰਦੇ ਨਹੀਂ, ਪਰ ਅੱਜ ਵਾਲੀਆਂ ਖਬਰਾਂ ਨਹੀਂ ਸੁਣਦੇ। ਤੇ ਇਸੇ ਉਮੀਦ ਨਾਲ ਕਿ ਪੰਜਾਬ ਦੀ ਵਾਂਗਡੋਰ ਕਾਬਲ ਹੱਥਾਂ 'ਚ ਰਵੇ ਤੇ ਇਸੇ ਤਰ੍ਹਾਂ ਸਾਡਾ ਹੱਸਦਾ ਵਸਦਾ ਪੰਜਾਬ।
ਸਾਵਨ ਦਾ ਮਹੀਨਾ ਕਹਿੰਦੇ ਕੁੜੀਆਂ ਪੇਕੇ ਗੁਜ਼ਾਰਦੀਆਂ ਨੇ, ਅੱਜ ਉਹ ਕੁਝ ਪੁਰਾਣੀਆਂ ਯਾਦਾਂ ਜਿਹੜੀਆਂ ਤਾਜ਼ਾ ਕਰਨ ਆਏ ਹੋ, ਕਿੱਦਾਂ ਦੀ ਕੋਈ ਯਾਦ ਕੋਈ ਉਦਾਂ ਦੀ ਆਈ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਸਾਡਾ ਇਹ ਅੱਧਾ ਪਿੰਡ ਮਾਝੇ ਦਾ ਹੋਣ ਕਰਕੇ ਨਾ ਉਹਨਾਂ ਘਰਾਂ ਦੀਆਂ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਆਉਣ ਦੀ ਇਜਾਜ਼ਤ ਨਹੀਂ ਸੀ। ਪਰ ਮੇਰੇ ਦਾਦੀ ਜੀ ਹੁਣਾਂ ਨਾਲ ਕਾਫੀ ਸਾਡਾ ਬਹੁਤ ਪਿਆਰ ਹੈ, ਸਾਨੂੰ ਕਦੇ ਲੱਗਿਆ ਹੀ ਨਹੀਂ ਵੀ ਸਾਡਾ ਅੱਧਾ ਪਿੰਡ ਮਾਝੇ ਦਾ ਜਾਂ ਮਾਲਵੇ ਦਾ ਹੈ। ਤੇ ਅਸੀਂ ਉਹਨਾਂ ਘਰਾਂ ਦੀਆਂ ਜਿਹੜੀਆਂ ਬੇਟੀਆਂ ਸੀ, ਮੈਂ ਭੈੜੀ ਹੋਣ ਕਰਕੇ ਮੈਂ ਲੜ ਕੇ ਉਹਨਾਂ ਦੇ ਦਾਦੇ ਪਾਪਿਆਂ ਨਾਲ ਮੈਂ ਉਹਨਾਂ ਨੂੰ ਨਾਲ ਲਿਆਉਂਦੀ ਸੀ। ਪਹਿਲਾਂ ਇਹ ਪਿੰਡ ਦਾ ਬਾਹਰਲਾ ਪਾਸਾ ਜਿਹੜਾ, ਇੱਥੇ ਸਾਡੀਆਂ ਤੀਆਂ ਹੁੰਦੀਆਂ ਸੀ, ਮਤਲਬ ਇੱਥੋਂ ਥੋੜਾ ਜਿਹਾ ਸਾਹਮਣੇ ਵਾਲਾ ਜਿਹੜੇ ਪਿੰਡ ਦੇ ਬਾਹਰਲੇ ਪਿੰਡ ਦੇ ਹਰੇਕ ਹਿੱਸੇ 'ਚ ਸਾਡੇ ਛੋਟੇ ਛੋਟੇ ਜਗ੍ਹਾ ਸੀ ਜਿਨ੍ਹਾਂ ਨੂੰ ਅਸੀਂ ਗੜੇ ਕਹਿੰਦੇ ਸੀ। ਮਤਲਬ ਸਾਡੇ ਗੜਿਆਂ 'ਚ ਤੀਆਂ ਲੱਗਦੀਆਂ ਹੁੰਦੀਆਂ ਸੀ, ਸਾਡੀਆਂ ਭੂਆ ਆਉਂਦੀਆਂ, ਜ਼ਿਆਦਾਤਰ ਮੇਰੀਆਂ ਭੂਆ ਭੈਣਾਂ ਜਿਹੜੀਆਂ ਉਹ ਬਹੁਤ ਨੇੜੇ ਆ, ਪਰ ਮੈਂ ਰੋੜਾਂ ਵਾਲੀ ਪਿੰਡ ਤੋਂ ਕਾਫੀ ਦੂਰ ਵਿਆਹੀ ਹੋਈ ਆ। ਤੇ ਪਰ ਸਾਡਾ ਇਹ ਵਾਲਾ ਏਰੀਆ ਨਾ, ਮਤਲਬ ਤੁਸੀਂ ਵਾਰੀ-ਵਾਰੀ ਤੁਸੀਂ ਵੇਖੋਗੇ ਵੀ ਰੀਅਲ ਟੇਸਟ ਹੈ ਇੱਥੇ ਜ਼ਿੰਦਗੀ ਦਾ। ਕਦੇ ਸਾਨੂੰ ਐ ਲੱਗਿਆ ਹੀ ਨਹੀਂ ਵੀ ਸਾਡੇ ਮੰਮਾ ਨਹੀਂ, ਭਾਬੀਆਂ ਚਾਚੀਆਂ ਹੋਣਾ ਕਰਕੇ ਸਾਨੂੰ ਕਦੇ ਵੀ ਨਹੀਂ ਲੱਗਿਆ। ਕਿਉਂਕਿ ਜਦੋਂ ਮੈਂ ਸ਼ਹਿਰ 'ਚ ਰਹਿੰਦੀ ਹਾਂ, ਮੈਂ ਦੇਖਦੀ ਹਾਂ ਕਿ ਲੋਕਾਂ ਦੇ ਬੜੇ ਵੱਡੇ ਮਹਿਲਨੁਮਾ ਘਰ ਹੈ ਜਿਹੜੇ ਉਹ ਖਾਲੀ ਪਏ ਹੈ, ਬੱਚੇ ਵਿਦੇਸ਼ਾਂ ਨੂੰ ਜਾ ਰਹੇ ਹੈ, ਬੱਚੇ ਸੈਪਰੇਟ ਹੈ। ਔਰ ਮੈਂ ਪਿਛਲੇ ਕੋਈ ਦਸ ਪੰਦਰਾਂ ਸਾਲ ਤੋਂ ਇਕੱਲੀ ਰਹਿ ਰਹੀ ਹਾਂ ਔਰ ਮੇਰੇ ਘਰਦਿਆਂ ਨੂੰ ਇਹ ਲੱਗਦਾ ਫਿਰ ਕੀ ਤੂੰ ਵੱਧ ਕੀਤਾ, ਬੱਚੇ ਤਾਂ ਪਾਲਣੇ ਹੁੰਦੇ ਆ। ਕਿਉਂਕਿ ਸਾਨੂੰ ਬੜਾ ਖਰਾਬ ਲੱਗਦਾ ਹੈ ਜਦੋਂ ਕੋਈ ਘਰ ਟੁੱਟਦੇ ਹੈ। ਇਹਦੀ ਵਜ੍ਹਾ ਇਹੀ ਹੈ ਕਿ ਸਾਡੀ ਪਰਵਰਿਸ਼ ਹੈ ਨਾ ਜਿਹੜੀ, ਉਹ ਜੇ ਮਾਹੌਲ 'ਚ ਹੋਈ ਹੁੰਦੀ ਹੈ। ਜਿਹੜਾ ਸਾਵਣ ਦਾ ਮਹੀਨਾ ਹੈ, ਇਹ ਇਹੀ ਚੀਜ਼ਾਂ ਨੂੰ ਕਰਦਾ ਕਿ ਅਹ, ਅਸੀਂ ਇਸ ਮਹੀਨੇ 'ਚ ਬੇਸ਼ੱਕ ਸਾਵਣ ਦੇ ਮਹੀਨੇ ਤੀਆਂ ਦੀ ਜਿਹੜੀ ਤਰਾਸਦੀ ਹੈ ਉਹ ਤਾਂ ਬਹੁਤ ਵੱਡਾ ਵਿਸ਼ਾ ਹੈ ਜੀ, ਵੀ ਜਦੋਂ ਕੁੜੀਆਂ ਨੂੰ ਨੱਚਣ ਲਈ ਕਿਹਾ ਜਾਂਦਾ ਸੀ।
ਜ਼ਿੰਦਗੀ 'ਚ ਤੀਆਂ ਦਾ ਕੀ ਹੈ ਵੀ ਜਦੋਂ ਕੁੜੀਆਂ ਸਹੁਰਿਆਂ ਤੋਂ ਇੱਕੇ ਵਾਰ ਪੇਕੇ ਘਰ ਆਉਂਦੀਆਂ ਤੇ ਜਿਹੜੀ ਰੱਖੜ ਪੁੰਨਿਆ ਉਦੋਂ ਤੀਆਂ ਅਹ, ਰੱਖੜੀ ਬੰਨ੍ਹਦੀਆਂ ਤੇ ਫਿਰ ਉਸ ਤੋਂ ਬਾਅਦ ਤੀਆਂ ਦਾ ਤਿਉਹਾਰ ਮਨਾਉਂਦੇ ਆ। ਤੇ ਮਤਲਬ ਇਕੱਠਿਆਂ ਨੱਚਣ ਗਾਉਣ ਦਾ ਮਤਲਬ ਇਹ ਹੁੰਦਾ ਕਿ ਸਾਵਣ ਦੇ ਮਹੀਨੇ 'ਚ ਐਨਵਾਇਰਮੈਂਟ ਦੇ ਵਿੱਚ ਨਮੀ ਹੋਣ ਕਾਰਨ ਸਰੀਰ ਸੁਸਤ ਹੋ ਜਾਂਦੇ ਆ, ਫਿਰ ਉਹ ਨੱਚਦੇ ਆ, ਤੀਆਂ ਮਨਾਉਂਦੇ ਆ, ਜਿਹਦੇ ਕਰਕੇ ਬਸ ਸਰੀਰ ਸਾਡਾ ਸਵਸਥ ਰਹਿੰਦਾ।
ਨਾਮ ਹੈ ਜੀ?
ਮੇਰਾ ਨਾਮ ਬਈ ਸਰਪੰਚ ਰਾਜ ਬਹਾਦਰ, ਗ੍ਰਾਮ ਪੰਚਾਇਤ ਪਿੰਡ ਰੋੜਾਂ ਵਾਲੀ।
ਜੀ, ਕੀ ਕਹਿਣਾ ਚਾਹੋਗੇ, ਤੀਜ ਮੇਲਾ ਲੱਗਿਆ?
ਆ ਇਹ ਬਈ ਆਪਣਾ ਪੁਰਾਣਾ ਸੱਭਿਆਚਾਰ ਹੈ, ਪੁਰਾਣਾ ਵਿਰਸਾ, ਇਹ ਹੌਲੀ ਹੌਲੀ ਖਤਮ ਹੋ ਗਿਆ ਸੀ। ਪਹਿਲਾਂ ਤਾਂ ਬਈ ਐਂ ਸੀ ਲਗਾਤਾਰ ਹੀ ਦਸ ਪੰਦਰਾਂ ਦਿਨਾਂ, ਜਿਵੇਂ ਕੋਈ ਆਪਣੇ ਪਿੰਡ ਦੀਆਂ ਧੀਆਂ ਭੈਣਾਂ ਬਾਹਰ ਵਿਆਹੀਆਂ ਗਈਆਂ, ਠੀਕ ਆ, ਉਦੋਂ ਬਾਅਦ ਸਾਉਣ ਦਾ ਮਹੀਨਾ ਹੁੰਦਾ ਸੀ, ਕਿਉਂਕਿ ਆਪਾਂ ਤਾਂ ਬਈ ਬਾਹਰ ਤੁਰੇ ਫਿਰਦੇ ਆ ਹਨਾ, ਵੀ ਆਪਣਾ ਤਾਂ ਮੇਲ ਮਿਲਾਪ ਯਾਰਾਂ ਦੋਸਤਾਂ ਨੂੰ ਮਿਲਦੇ ਰਹਿੰਦੇ ਆ। ਜਿਵੇਂ ਮੇਰੇ ਆਪਣੇ ਪਿੰਡ ਦੀਆਂ ਭੈਣਾਂ ਕੋਲੇ, ਭੈਣਾਂ, ਭਤੀਜੀਆਂ, ਭੂਆ, ਉਹਨਾਂ ਕੋਲੇ ਆਹੀ ਸਾਉਣ ਦਾ ਮਹੀਨਾ ਹੀ ਹੁੰਦਾ ਬਈ। ਸਾਉਣ ਦੇ ਮਹੀਨੇ ਦੇ ਵਿੱਚ ਇੱਕ ਦੂਜੇ ਨੂੰ ਮਿਲ ਲੈਂਦੀਆਂ। ਉਹ ਰੀਤ ਆਪਣੇ ਖਤਮ ਹੋ ਗਈ ਸੀ। ਉਹੀ ਕੋਸ਼ਿਸ਼ ਕੀਤੀ ਹੈ ਬਈ ਚੱਲ ਲਗਾਤਾਰ ਤਾਂ ਨਹੀਂ ਕਰ ਸਕਦੇ, ਵੀ ਇੱਕ ਦਿਨ ਤਾਂ ਚਲੋ ਆਪਾਂ ਕਰਵਾਇਆ ਕਰੀਏ। ਸਾਰੀ ਪੰਚਾਇਤ ਨੇ ਰਲ ਕੇ, ਸਾਰੇ ਮੋਹਤਬਾਰ ਸੱਜਣਾ ਦਾ, ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਕਿ ਇੱਕ ਦਿਨ ਦਾ ਆਪਾਂ ਤੀਆਂ ਦਾ ਪ੍ਰੋਗਰਾਮ ਆਪਾਂ ਰੱਖਿਆ ਕਰੀਏ। ਉਹ 'ਚ ਜਿਵੇਂ ਸਾਡੇ ਪਿੰਡ ਦੀਆਂ ਜੀ ਭੂਆ ਰੱਖ ਲਓ, ਮੇਰੀਆਂ ਭੈਣਾਂ, ਭਤੀਜੀਆਂ, ਸਾਰੀਆਂ ਕੁੜੀਆਂ ਨੂੰ ਇਨਵਾਈਟ ਕੀਤਾ, ਸਾਰੀਆਂ ਆਈਆਂ ਜੀ ਇੱਥੇ, ਇੰਨੇ ਨਾਲ ਮੇਲ ਜੋਲ ਹੋ ਜਾਂਦਾ ਜੀ। ਆਹੀ ਸਾਡੀ ਕੋਸ਼ਿਸ਼ ਹੈ ਜੀ।